ਇੱਕ babbar khalsa ਨਾਲ ਰਿਲੇਟਡ ਟੈਰਰ ਮੋਡਿਊਲ ਬਸਟ ਕੀਤਾ ਗਿਆ ਔਰ ਛੇ ਸੋਫਿਸਟੀਕੇਟਡ ਵੈਪਨ ਜਿਹੜੇ ਆ ਉਹ ਬਰਾਮਦ ਕੀਤੇ ਗਏ।
ਯਾਰ, ਪਹਿਲਾਂ ਲਗਾਉਣਾ ਸੀ, ਹੁਣ ਕੀ ਕਰਨਾ?
ਚਾਰ ਗਲੌਕ ਨੇ ਨੌਂ ਐਮ ਐਮ ਕੈਲੀਬਰ ਦੇ ਔਰ ਦੋ ਪੀ ਐਕਸ ਪੰਜ ਜਿਹੜੇ ਪੁਆਇੰਟ ਤਿੰਨ ਜ਼ੀਰੋ ਬੋਰ ਕੈਲੀਬਰ ਦੇ ਵੈਪਨਸ ਨੇ। ਇਹ ਬੜੀ ਸੋਫਿਸਟੀਕੇਟਡ ਤੇ ਮੈਂ ਸਮਝਦਾ ਕਿ ਲੀਥਲ ਵੈਪਨਸ ਨੇ। ਔਰ ਜਿਹੜਾ ਬੇਸਿਕ ਇਹਦੇ 'ਚ ਇੱਕ ਜਿਹੜਾ ਇਹਨਾਂ ਦਾ terrorist babbar khalsa ਦਾ ਜਿਹੜਾ ਇੱਥੇ ਕੰਮ ਕਰ ਰਿਹਾ ਬੰਦਾ, ਉਹ ਫੜਿਆ ਗਿਆ। ਉਹਦਾ ਨਾਮ ਹੈਗਾ ਓਂਕਾਰ ਸਿੰਘ ਏਲੀਅਸ ਨਵਾਬ, son of Gurnam Singh, village Jalal Usman, P S Mehta, Amritsar rural. ਅਠਾਰਾਂ ਸਾਲ ਦੇ ਕਰੀਬ ਉਮਰ ਹੈ, ਪਲੱਸ ਟੂ ਪਾਸ ਹੈ ਤੇ ਪੜ੍ਹਾਈ ਕਰ ਰਿਹਾ, ਪਰ ਇਹ ਗਲਤ ਕੰਪਨੀ ਚ ਆ ਕੇ ਇਹਨਾਂ ਨਾਲ ਐਸੋਸੀਏਟ ਹੋ ਗਿਆ। ਇਹਦਾ ਸਾਰਾ ਮੋਡਿਊਲ ਹੈ, ਬਾਹਰੋਂ ਬੈਠਾ, ਯੂਕੇ ਬੇਸਡ ਹੈ, England based, Dharam Singh alias Dharma Sandhu, son of Major Singh, village Dhanoa Kalan, Amritsar rural. ਇਹ ਜੋ ਕਿ ਬਹੁਤ ਟੌਪ terrorist ਹਰਵਿੰਦਰ ਰਿੰਦੇ ਦਾ ਖਾਸ ਬੰਦਾ ਹੈ ਔਰ ਉਹਦੇ ਥਰੂ ਇਹ cross the international border drone ਰਾਹੀਂ ਪੁਸ਼ ਕੀਤੀਆਂ ਗਈਆਂ ਕੰਸਾਈਨਮੈਂਟ ਦੇ ਥਰੂ ਵੈਪਨਸ ਨੇ। ਔਰ ਇਹਦੇ 'ਚ ਮੁੱਢਲੀ ਪੁੱਛਗਿੱਛ ਤੋਂ ਇਹੀ ਆਇਆ ਵੀ ਓਮਕਾਰ ਸਿੰਘ ਨੇ ਇਹ ਰਿਸੀਵ ਕਰਕੇ ਅੱਗੇ ਇੱਕ ਹੋਰ ਕਿਸੇ ਨੂੰ ਇਹ ਡਿਲੀਵਰੀ ਦੇਣੀਆਂ ਸੀ, ਜੋ ਕਿ ਕੱਟ ਆਊਟ ਬਣਾਏ ਜਾਂਦੇ ਆ ਇਹਨਾਂ ਟੈਰਰ ਮੋਡਿਊਲਸ ਵੱਲੋਂ। ਸੋ ਇਹਦੇ 'ਚ ਆਪਾਂ ਜਿਹੜੀ ਮੇਨ ਗੱਲ ਦੇਖਣ ਵਾਲੀ ਹੈ ਕਿ ਬਾਹਰ ਬੈਠੇ ਜਿਹੜੇ ਹੈਂਡਲਰਸ ਨੇ, ਧਰਮਾ ਸੰਧੂ ਅੱਗੇ ਵੀ ਕਾਫੀ ਕੇਸਿਸ ਦੇ ਵਿੱਚ ਫਿਗਰ ਹੋਇਆ ਔਰ ਇਹਦੀ ਜਿਹੜੀ ਐਕਟੀਵਿਟੀਜ਼ ਨੇ, ਇਹਦੇ ਜਿਹੜੇ ਇੱਥੇ ਗਰਾਊਂਡ ਲੈਵਲ ਦੇ ਬੰਦੇ ਨੇ, ਉਹਨਾਂ ਦੇ ਨੂੰ ਯੂਜ਼ ਕਰਕੇ ਆਪਣਾ ਨੈਟਵਰਕ ਇਹ terrorist ਐਕਟੀਵਿਟੀਜ਼ ਨੂੰ ਬੜਾਵਾ ਦੇਣ ਵਾਸਤੇ ਇਹ ਚੀਜ਼ਾਂ ਮੰਗਵਾਈਆਂ ਗਈਆਂ ਤੇ ਅੱਗੇ ਡਿਸਟ੍ਰੀਬਿਊਟ ਹੋਣੀਆਂ ਸੀ। ਔਰ ਬਹੁਤ ਵਧੀਆ ਕੰਮ ਹੋਇਆ। ਸਾਡੀ team led by Mister Ravinderpal Singh, D C P investigation, ਸਾਡੇ ਐਸਪੀ ਜਗਵਿੰਦਰ ਸਿੰਘ ਸੰਧੂ ਸਾਹਿਬ, A D C P investigation, Yadvinder Singh, A C P investigation, inspector Molakdeep ਤੇ ਉਹਨਾਂ ਦੀ ਟੀਮ, ਉਹਨਾਂ ਨੇ ਬੇਹੱਦ ਵਧੀਆ ਕੰਮ ਕੀਤਾ। ਔਰ ਇਹ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਜਿਹਨੂੰ ਅੰਜਾਮ ਦਿੱਤਾ ਗਿਆ ਔਰ ਇਹਦੇ ਨਾਲ ਜਿਹੜਾ ਇਹ terrorist ਮੋਡਿਊਲ ਪੂਰੇ ਦਾ ਪੂਰਾ ਬਸਟ ਹੋਇਆ। ਸਪੈਸ਼ਲੀ ਇਹਦੇ ਨਾਲ ਕ੍ਰਾਈਮ ਰੁਕਦਾ ਔਰ ਜਿਹੜੇ ਇੰਨੇ ਸੋਫਿਸਟੀਕੇਟਡ ਵੈਪਨਸ ਨੇ, ਉਹ ਮਾੜੇ ਅਨਸਰਾਂ ਦੇ ਹੱਥ ਨਹੀਂ ਲੱਗਦੇ ਤੇ ਕ੍ਰਾਈਮ ਜਿਹੜਾ ਹੀਨੀਅਸ ਕ੍ਰਾਈਮ ਹੀ ਇਹਦੇ ਨਾਲ ਹੋਰ ਕੀਤਾ ਜਾਣਾ ਹੁੰਦਾ, ਜੋ ਆਪਾਂ ਸਮਝਦੇ ਹਾਂ, ਉਹਨੂੰ ਪ੍ਰੀਵੈਂਟ ਕੀਤਾ ਜਾਂਦਾ।